ਅੱਜ ਮੈਂ ਤੁਹਾਨੂੰ ਆਪਣੀ ਇੱਕ ਸਟੋਰੀ ਦੱਸਣ ਜਾ ਰਿਹਾ ਹੈਗਾ, ਜਿੱਥੋਂ ਮੈਂ ਫੋਟੋ ਸਟੇਟ ਦਾ ਕੰਮ ਸਟਾਰਟ ਕਰਕੇ ਅੱਜ ਮੈਨੇ ਆਪਣੀਆਂ ਪੰਜਾਹ ਤੋਂ ਜ਼ਿਆਦਾ ਫਰੈਂਚਾਈਜ਼ੀਆਂ ਸਟਾਰਟ ਕਰ ਲਈਆਂ ਨੇ। ਅਤੇ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਕੰਮ ਵੀ ਦੱਸਾਂਗੇ, ਮੈਂ ਕਿਵੇਂ ਸਟਾਰਟ ਕੀਤੇ, ਫੋਟੋ ਸਟੇਟ ਤੋਂ ਬਿਨਾਂ ਪੈਸਿਆਂ ਤੋਂ ਆਪਾਂ ਇੱਥੇ ਤੱਕ ਕਿਵੇਂ ਪਹੁੰਚੇ, ਜਿਸ ਦੇ ਨਾਲ ਅੱਜ ਮੈਂ ਕੰਪਿਊਟਰ ਸੈਂਟਰ ਅਤੇ ਬੈਂਕਿੰਗ ਦੇ ਕੰਮ ਵਿੱਚ ਅਤੇ ਇੰਟਰਨੈਟ ਕੈਫੇ ਦਾ ਕੰਮ ਸਿਖਾਉਣ ਦੇ ਵਿੱਚ ਅਤੇ ਪ੍ਰਾਈਵੇਟ ਲਿਮਟਿਡ ਕੰਪਨੀ ਤੱਕ ਮੈਂ ਕਿਵੇਂ ਪਹੁੰਚਿਆ, ਉਹਦੀ ਇੱਕ ਇੱਕ ਕਰਕੇ ਤੁਹਾਨੂੰ ਸਟੋਰੀ ਦੱਸਾਂਗੇ ਅਤੇ ਆਪਾਂ ਕਿਵੇਂ ਬਿਨਾਂ ਪੈਸਿਆਂ ਤੋਂ ਕੰਮ ਕਰ ਸਕਦੇ ਹਾਂ, ਉਸ ਦੇ ਬਾਰੇ ਤੁਹਾਨੂੰ ਇੱਕ ਇੱਕ ਕਰਕੇ ਡੇਲੀ ਅਪਡੇਟ ਦੇਵਾਂਗੇ। ਅਤੇ ਤੁਸੀਂ ਵੀ ਇਹ ਕੰਮ ਇੰਟਰਨੈਟ ਕੈਫੇ ਦਾ ਕੰਮ ਕਰਕੇ ਬਹੁਤ ਸਾਰੀਆਂ ਬੁਲੰਦੀਆਂ ਛੂਹ ਸਕਦੇ ਹੋ, ਜਿਹਦੇ ਵਿੱਚ ਅੱਜ ਮੈਂ ਆਪਣਾ ਇੱਕ ਪ੍ਰਾਈਵੇਟ ਤੌਰ 'ਤੇ ਆਰ ਬੀ ਆਈ ਤੋਂ ਅਪਰੂਵਡ ਏ ਟੀ ਐਮ ਵੀ ਲਾਇਆ ਹੋਇਆ ਹੈਗਾ, ਜੋ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ, ਜਿਹਦੇ ਵਿੱਚ ਅੱਜ ਅਸੀਂ ਮਨੀ ਟ੍ਰਾਂਸਫਰ ਦਾ ਕੰਮ, ਇਲੈਕਟ੍ਰੀਸਿਟੀ ਦੇ ਬਿੱਲ, ਪੀ ਐਫ ਅਤੇ ਲੋਨ ਅਤੇ ਬੈਂਕਿੰਗ ਸੈਕਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਅੱਗੇ ਪਹੁੰਚ ਚੁੱਕੇ ਹਾਂ, ਜਿਸ ਦੇ ਵਿੱਚ ਅਸੀਂ ਪੰਜ ਮਿੰਟਾਂ ਦੇ ਵਿੱਚ ਅਸੀਂ ਅਗਲੇ ਨੂੰ ਲੋਨ ਅਗਲੇ ਦੇ ਅਕਾਊਂਟ ਵਿੱਚ ਪਵਾ ਦਿੰਦੇ ਹਾਂ। ਅਤੇ ਤੁਸੀਂ ਸਾਡੇ ਕੋਲੋਂ ਇੰਟਰਨੈਟ ਦਾ ਕੰਮ ਸਿੱਖ ਕੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਦੁਕਾਨਾਂ 'ਤੇ ਸੁੱਖ ਕਰ।